ਤੇ ਆ ਕੇ ਮੇਰੀ ਵਾਈਫ ਤੇ ਮੇਰੇ ਇੱਕ ਛੋਟਾ ਬੱਚਾ ਸੀ ਇਹਨਾਂ ਨੇ ਮੂਰ ਤੇ ਆ ਕੇ ਬਹੁਤ ਤੇਜ਼ ਕੱਟ ਮਾਰਿਆ ਕਰਿਆ ਤੇ ਮੇਰੇ ਵਾਈਫ ਤੇ ਮੇਰਾ ਬੱਚਾ ਦੋਨੋਂ ਜਾਣੇ ਜਾ ਕੇ ਤਾਕੀ ਵਿੱਚ ਦੀ ਬਾਹਰ ਗਿਰ ਗਏ ਕਰ ਕੇ ਹੈਗੀ ਆਪਦੀ ਲਾਹ ਦੀ ਹੋ ਜੂਗੀ ਦਾ ਮ ਵੀ ਛੋਟੇ ਰਵੀ ਕੁਮਾਰ ਵੀ ਤੋ ਰਵੀ ਪੁੱਛਣਾ ਚਾਹਨਾ ਕੀ ਮਾਮਲਾ ਕੀ ਹੈ ਤੁਸੀਂ ਹਸਪੀਟਲ ਖੜੇ ਹੋ ਕੀ ਗੱਲਬਾਤ ਹੈ ਸਰ ਅਸੀਂ ਇੱਥੋਂ ਸੰਘੇੜੇ ਤੋਂ ਚੱਲ ਕੇ ਨੱਬੇ ਜਾਣਾ ਸੀ ਕਰਨਾ ਸੀ ਰਿਸ਼ਤੇਦਾਰੀ 'ਚ ਤੇ ਬੱਸ 'ਚ ਸਾਰ ਅਸੀਂ ਬੈਠੇ ਸੀ ਸਰਕਾਰੀ ਇੱਥੋਂ ਸੰਘੇੜੇ ਤੋਂ ਸਰਕਾਰੀ ਬੱਸ 'ਚ ਤੇ ਉਹ ਤਾਂ ਗਹਿਲੀ ਨਾਲ ਬੱਸ ਚ ਲਾ ਰਹੀ ਸੀ ਕਰ ਰਹੀ ਸੀ ਬਹੁਤ ਜ਼ਿਆਦਾ ਗਹਿਲੀ ਨਾਲ ਪਹਿਲਾਂ ਵੀ 2-3 ਵਾਰੀ ਇਸ ਵਾਰ ਅਸੀਂ ਗਿਰਦੇ ਬਚੇਆਂ ਕਰਿਆ ਸਾਡੇ ਕੋਲ ਬੱਚੇ ਸੀ ਛੋਟੇ ਉਹ ਵੀ ਗਿਰਦੇ ਬਚੇ ਨੇ ਤੇ ਜਦੋਂ ਲਾਸਟ ਤੇ ਆ ਕੇ ਮੇਰੀ ਵਾਈਫ ਤੇ ਮੇਰੇ ਇੱਕ ਛੋਟਾ ਬੱਚਾ ਸੀ ਇਹਨਾਂ ਨੇ ਮੂੜ ਤੇ ਆ ਕੇ ਬਹੁਤ ਤੇਜ਼ ਕੱਟ ਮਾਰਿਆ ਕਰਿਆ ਤੇ ਮੇਰੇ ਵਾਈਫ ਤੇ ਮੇਰਾ ਬੱਚਾ ਦੋਨੋਂ ਜਾਣੇ ਜਾ ਕੇ ਤਾਕੀ ਵਿੱਚ ਦੀ ਬਾਹਰ ਗਿਰ ਗਏ ਕਰਗੇ ਤੇ ਉਸ ਦੇ ਨਾਲ ਜਿਹੜੇ ਹੋਰ ਅੰਦਰ ਸਵਾਰੀਆਂ ਬੈਠੀਆਂ ਸੀ ਉਹ ਵੀ ਸੀਟ ਤੋਂ ਥੱਲੇ ਗਿਰਗੀਆਂ ਕਰਗੀਆਂ ਐਨੀ ਬਹੁਤ ਤੇਜ਼ੀ ਨਾਲ ਇਹਨਾਂ ਨੇ ਕੱਟ ਮਾਰਿਆ ਕਰਿਆ ਸਰ ਕਿਹੜੀ ਬੱਸ ਇਹ ਪੀਆਰਟੀਸੀ ਬੱਸ ਸੀ ਸਰ ਕੀ ਮੰਗ ਕਰਦੇ ਤੁਸੀਂ ਇਨਸਾਫ ਚਾਹੁੰਦੇ ਸਰ ਡਿਗਨ ਨਾਲ ਹੋਇਆ ਕੀ ਹੈ ਡਿਗਨ ਨਾਲ ਡੈਥ ਹੋ ਗਈ ਸਰ ਸਿਰ ਤੇ ਸਿਰ ਤੇ 60 ਵਜ ਗਿਆ ਜੇ ਮੇਰੇ ਬੱਚੇ ਤੇ ਵੀ ਸਿਰ ਸਿਰ ਤੇ ਸਿਰ ਤੇ ਵਗੈਰਾ ਸੱਟਾਂ ਆ ਗਈਆਂ ਕਰ ਰਹੀਆਂ ਉਹਨਾਂ ਦਾ ਸਰ ਉਹ ਕਰਵਾਣਾ ਕਰਨਾ ਡੱਟ ਗਈ ਹੋਈ ਹੈ ਜੀ ਮੇਰੀ ਵਾਈਫ ਦੀ ਸਰ ਕੀ ਨਾਮ ਸੀ ਉਹਨਾਂ ਦਾ ਸੀਮਾ ਜੀ ਜੀ ਕੀ ਕਹਿੰਦੇ ਦੇਖਿਆ ਜਾਂਦਾ ਹੈ ਕਿ ਸਰਕਾਰੀ ਬਸਾਂ ਆਸਲ ਦੇਖਿਆ ਤਾਂ ਵੀ ਵੱਡੇ ਵੱਡੇ ਖਾਸ ਤੇ ਕਾਰ ਨੇ ਤੀਜੀ ਦੀ ਕਾਰ ਠੀਕ ਹੂੰ ਵੀਰ ਜੀ ਬਸਾਂ ਦਾ ਬਹੁਤ ਅੰਗੈਲੀ ਨਾਲ ਚਲਾਉਂਦੇ ਹੈਗੇ ਆ ਪਰ ਪ੍ਰਾਈਵੇਟ ਨਾਲੋਂ ਜ਼ਿਆਦਾ ਪੀਆਰਟੀਸੀ ਹੁਣ ਤਾਂ ਤੇਜ਼ ਹੋ ਗਈ ਉਹ ਦੂਸਰੀ ਗੱਲ ਜਿਸ ਤਰ੍ਹਾਂ ਮੇਰੀ ਸਵਾਰੀ ਨਾਲ ਵੀ ਗੱਲ ਹੋਈ ਸੀ ਜਦੋਂ ਬੱਸ ਹਸਪਤਾਲ ਦੇ ਅੰਦਰ ਆਈ ਹੈ ਪ੍ਰਾਈਵੇਟ ਹਸਪਤਾਲ ਲੈ ਕੇ ਆਏ ਇਹਨਾਂ ਨੂੰ ਇੱਕ ਤਾਂ ਇਹਨਾਂ ਨੇ ਐਂਬੂਲੈਂਸ ਤੇ ਕਾਲ ਨਹੀਂ ਕੀਤੀ ਉਸ ਟਾਈਮ ਪੇਸ਼ੈਂਟ ਦੇ ਹੈਡ ਇੰਜਰੀ ਹੋਈ ਸੀਗੀ ਜੇ ਉਸ ਟਾਈਮ ਪੇਸ਼ੈਂਟ ਦੀ ਕੇਅਰ ਹੋ ਜਾਂਦੀ ਤਾਂ ਪੇਸ਼ੈਂਟ ਬਚ ਜਾਂਦਾ ਇਹਨਾਂ ਨੇ ਬੱਸ ਦੇ ਵਿੱਚ ਹੀ ਪੇਸ਼ੈਂਟ ਨੂੰ ਰੱਖ ਕੇ ਬਾਲੀਆਂ ਹਸਪਤਾਲ ਲੈ ਕੇ ਆਏ ਨੇ ਬਕਾਇਦਾ ਸਰਕਾਰੀ ਹਸਪਤਾਲ ਨਾਲ ਲਿਆਂ ਤੋਂ ਉਸ ਤੋਂ ਬਾਅਦ ਜਦੋਂ ਇਹਨਾਂ ਉੱਥੇ ਆਏ ਨੇ ਪ੍ਰਾਈਵੇਟ ਹਸਪਤਾਲ ਤਾਂ ਉੱਥੇ ਡੈਥ ਕਲੀਅਰ ਕਰਤੀ ਸੀ ਡਾਕਟਰ ਨੇ ਇਹਨਾਂ ਨੇ ਇੰਨੀ ਤੇਜ਼ੀ ਨਾਲ ਬੱਸ ਚਲਾਉਂਦੇ ਆ ਮੈਨੂੰ ਸਵਾਰੀਆਂ ਨੇ ਖੁਦ ਦੱਸਿਆ ਉੱਥੇ ਲੇਡੀ ਜਿਹੜੇ ਡੇਲੀ ਪੈਸੇਂਜਰ ਆਉਂਦੇ ਆ ਉਹਨਾਂ ਦੀ ਬੱਸ ਦੇ ਕਿ ਇਹ ਬਹੁਤ ਬੱਸ ਬਹੁਤ ਅੰਗੇਲੀਆਂ ਚਲਾਉਂਦੇ ਏਦਾਂ ਹੀ ਘੱਟ ਮਾਰਦੇ ਹਰ ਰੋਜ਼ ਔਰ ਜਿਹੜੀ ਬੱਸ ਤੋਂ ਖਿੜਕੀ ਤੋਂ ਸਵਾਰੀ ਦਾ ਸੀਟ ਤੋਂ ਬੈਠੀ ਤੇ ਗਿਰਨੇ ਤਾਂ ਬਹੁਤ ਵੱਡੀ ਗੱਲ ਆ ਗਈ ਕਿ ਕੰਡੈਕਟਰ ਜਾਂ ਡਰਾਈਵਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਾਂ ਖਿੜਕੀਆਂ ਬੰਦ ਕਰਕੇ ਬੱਸ ਡਰਾਈਵ ਕਰੀਏ ਲੇ ਇਹੇ ਜੀ ਅੰਗੇਲੀਆਂ ਹੋਣ ਗਿਆ ਐਕਸੀਡੈਂਟ ਰੁਕ ਨਹੀਂ ਸਕਦੇ ਤਾਂ ਬੱਚੇ ਦੀਆਂ ਤਿੰਨ ਤਿੰਨ ਵਿਚੀਆਂ ਮਦਰ ਜੀ ਨਾਲ ਡੈਥ ਹੋਈ ਇਹਨਾਂ ਦਾ ਪਰਿਵਾਰ ਨੂੰ ਹੁਣ ਆਪਾਂ ਕਿਹਨਾਂ ਇਨਸਾਫ ਦਵਾ ਸਕਦੇ ਜਾਂ ਮਿਲ ਸਕਦਾ ਆਪਾਂ ਪ੍ਰਸ਼ਾਸਨ ਨੂੰ ਪੁੱਛ ਕਿੰਨੀ ਕੁ ਉਮਰ ਬੱਚੀਆਂ ਦੀ ਬੱਚਾ ਜਿਹੜਾ ਵੱਡਾ ਹੈਗਾ 7-8 ਸਾਲ ਦਾ ਛੋਟੀਆਂ 3 3 ਸਾਲ ਦੀ ਗੁੜੀ ਉਸ ਤੋਂ ਬਾਅਦ ਸਾਲ ਕਿਤੇ ਇੱਕ ਗੁੜੀ ਹੋਰ ਹੈ ਤਿੰਨ ਬੱਚੀਆਂ ਪੰਜਾਬ ਦੇ ਮੁੱਖ ਮੰਤਰੀ ਤੋਂ ਕੀ ਮੰਗਤਾ ਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗੇ ਇਹੀ ਚ ਕਰਦੇ ਕਿ ਤਾਂ ਬੱਤਾਂ ਲੈ ਤੇ ਥੋੜੀ ਨਕੀਲ ਪਾਈ ਜਾਵੇ ਜੋ ਅੰਗੇਲੀ ਹੋ ਰਹੀ ਹੈ ਪਰਿਵਾਰ ਵੱਜ ਜਨ ਆਪਣੇ ਔਰ ਦੂਸਰਾ ਜੋ ਇਹਨੂੰ ਬੱਚੇ ਨੂੰ ਇਨਸਾਫ ਮਿਲ ਜਵੇ ਤਿੰਨ ਬੱਚੀਆਂ ਦਾ ਮਾਤਾ ਹੁਣ ਮਿਲ ਨਹੀਂ ਰਹੀ ਆਪ ਐਹੀ ਰਿਕਵੈਸਟ ਹੈਗੀ ਮੁੱਖ ਮੰਤਰੀ ਸਾਹਿਬ ਨੂੰ ਕਿ ਆਪਣਾ ਜਿੰਨਾ ਹੋ ਸਕਦਾ ਇਹਦਾ ਸਾਥ ਦਿੱਤਾ ਜਾਵੇ ਕੋਈ ਪ੍ਰੈਸ਼ਰ ਚ ਆ ਕੇ ਜਾਂ ਕੋਈ ਹੋਰ ਸਪਾਰਸ਼ ਆ ਕੇ ਜਾਂ ਕੋਈ ਕਿਸੇ ਕਿਸ ਤਰ੍ਹਾਂ ਦਾ ਵੀ ਵੱਡੇ ਬੰਦਿਆਂ ਦਾ ਵੱਡੀ ਬਾਤ ਸਾਹਿਬ ਕੋਈ ਲੈਣ ਦੇਣ ਕਰਕੇ ਇਹ ਕੰਮ ਨਾ ਹੋ ਜੇ ਕਿ ਆਪਾਂ ਇਹਨਾਂ ਨੂੰ ਰਫਾ ਦਫਾ ਕਰਤਾ ਕਿੰਨੇ ਬੱਚਿਆਂ ਤੇ ਮਿਸੇ ਦੀ ਡੈਥ ਵੀ ਹੋ ਚੁੱਕਿਆ ਬੱਚਿਆਂ ਦੇ ਕਿੰਨੇ ਕਿੰਨੇ ਬੱਚੇ ਸੱਟ ਲੱਗੇ ਆ ਇੱਕ ਬੱਚੇ ਜਿਆਦਾ ਸੱਟ ਲੱਗੀ ਹੈ ਜੀ ਦੂਸਰੇ ਬੱਚੇ ਠੀਕ ਨੇ ਦੋ ਉਹ ਸਦਮੇ ਚ ਬੱਚੀ ਅੰਦਰ ਹੀ ਹੈਗੀ ਆ ਥੋੜਾ ਹੈ ਜੀ ਸੁੱਤੀ ਪਈ ਹੈ ਤੇ ਉਹਨੂੰ ਹਜੇ ਆਪਾਂ ਟ੍ਰੀਟਮੈਂਟ ਦੇ ਦੇ ਤੰਦਾਲੇ ਡਾਕਟਰ ਨੂੰ ਦਿਖਾਣੇ ਆ ਸੁਭਾ ਟ੍ਰੀਟਮੈਂਟ ਚੱਲ ਰਿਹਾ ਉਹਦਾ ਕੀ ਨਾਮ ਰਾਮਨਦੀਪ ਵਾਸਤੇ ਤੁਸੀਂ ਕੀ ਹੋ ਕੰਡੈਕਟਰ ਆਂ ਕੀ ਘਟਨਾ ਬਪ੍ਰੀਆ ਤੁਹਾਡੇ ਦੋਸ ਲੱਗ ਰਹੇ ਨੇ ਵੀ ਬਸ ਤੇਜ਼ ਸੀ ਨਹੀਂ ਤੁੰਦ ਪੈ ਰਹੀ ਸੀ ਮੈਂ ਟਿਕ ਟਾਂ ਕੱਟ ਕੇ ਅੱਗੇ ਨੂੰ ਆ ਰਿਹਾ ਸੀ ਸਵਾਰੀਆਂ ਦੀ ਤੇ ਮੋੜ ਆਇਆ ਜਦੋਂ ਮੋੜ ਮੋੜੀ ਤਾਂ ਉਹ ਪਿੱਛੇ ਖੜੇ ਸੀਗੇ ਉਹ ਪਤਾ ਹੀ ਉਲਟੀ ਕਰਵਾ ਰਹੇ ਸੀਗੇ ਬੱਚੇ ਨੂੰ ਤੇ ਗੱਡੀ ਦੀ ਸਪੀਡ ਵੀ ਚੈੱਕ ਕੀਤੀ ਤਾਂ ਤੁੰਦ ਬਹੁਤ ਪੈ ਰਹੀ ਸੀ ਹੌਲੀ ਸੀਗੀ ਗੱਡੀ ਉਹ ਆਪਣੇ ਟਾਕੀ ਚੋਂ ਬਾਹਰ ਜਾ ਰਹੇ ਪਿੱਛੇ ਕੜੇ ਟਾਕੀਆਂ ਖੁੱਲੀਆਂ ਸੀ ਕਹਿੰਦੇ ਵੀ ਬੰਦ ਨਹੀਂ ਕੀਤੀ ਹੋਈਆਂ ਸੀ ਟਾਕੀ ਪਹਿਲਾਂ ਬੰਦ ਸੀ ਹੋ ਸਕਦਾ ਉਲਟੀ ਕਰਵਾਉਣ ਲਈ ਉਹਨਾਂ ਨੇ ਖੋਲੀ ਹੋਵੇ ਨਰਸਾਂ ਸਵੇਰ ਤੋਂ ਪੂਕ ਪੀਟ ਆਏ ਕਿ ਮਾਮਲਾ ਕੀ ਸੀ ਆਰਐਸਸੀ ਆਇਆ ਸੀਗਾ 745 ਤੇ ਆਇਆ ਮਾਰਨਿੰਗ ਤੇ ਬ੍ਰੌਡ ਡੈਡੀ ਆਏ ਸੀਗੇ ਫੀਮੇਲ ਪੇਸ਼ੈਂਟ ਹੈ ਹਿਨਾ ਇੱਕ ਉਹਨਾਂ ਦਾ ਬੇਬੀ ਐਡਮਿਟ ਸੀਗਾ ਬੇਬੀ ਬਿਲਕੁਲ ਠੀਕ ਹੈ ਪਰ ਬਟ ਹਿਨਾ ਬ੍ਰੌਡ ਡੈਡੀ ਸੀਗੇ ਦੇਖਣ ਦੇ ਬਾਅਦ ਗਿਆ ਕਿ ਪਹਿਲਾਂ ਹੀ ਉਹਨਾਂ ਦਾ ਡੈਥ ਹੋ ਚੁੱਕੀ ਸੀ